ਕੀ ਕੀ ਕਹਿਣਾ ਚਾਹੁੰਦੇ ਹੋ ਕਾਨਫਰੰਸ?
ਹਾਂਜੀ, ਅੱਜ ਸਾਡਾ ਕਾਨਫਰੰਸ ਦਾ ਮੇਨ ਮੋਟਿਵ ਮੇਲਾ ਤੀਆਂ ਦਾ, ਜਿਹੜਾ ਕਿ ਤਿੰਨ ਅਗਸਤ ਨੂੰ ਸੰਡੇ ਨੂੰ ਲਗਾਇਆ ਜਾ ਰਿਹਾ ਹੈ, ਇਹ ਆਪਣਾ ਵੈਮਨ ਜਾਂ ਬੀੜ ਤਲਾਬ ਦੇ ਵਿੱਚ ਬੀੜ ਤਲਾਬ ਦੇ ਵਿੱਚ ਇਹ ਮੇਲਾ ਤੀਆਂ ਦਾ, ਜਿਸ ਦੇ ਵਿੱਚ ਅਸੀਂ ਲੜਕੀਆਂ ਦਾ ਗਿੱਧਾ, ਟੱਪੇ, ਦੋਹੇ, ਇਹ ਸਾਰੇ ਨਾਲ ਹੀ ਚੱਲਣਗੇ। ਇਹਦੇ ਵਿੱਚ ਸਭ ਤੋਂ ਮੇਨ ਅਟਰੈਕਸ਼ਨ ਦੀ ਗੱਲ ਇਹ ਹੈ ਕਿ ਤੀਆਂ ਦੇ ਵਿੱਚ ਸੰਧਾਰਾ ਭੇਜਿਆ ਜਾਂਦਾ ਹੈ। ਇਸ ਦੇ ਵਿੱਚ ਭਰਾ ਆਪਣੀ ਭੈਣ ਦੇ ਘਰ ਆਉਂਦਾ ਹੈ। ਜੇਕਰ ਉਹ ਕੁੜੀ ਆਪਣੇ ਸਹੁਰੇ ਘਰੇ ਹੁੰਦੀ ਹੈ ਤਾਂ ਭਰਾ ਆਪਣੇ ਭੈਣ ਦੇ ਘਰੇ ਲੈ ਕੇ ਆਉਂਦਾ teej. ਤਾਂ ਜੇ ਸਾਡੀ ਇਸ ਮੇਲਾ ਤੀਆਂ ਦੀ ਇੱਕ ਖਾਸੀਅਤ ਇਹ ਹੈ ਕਿ ਜਿਨ੍ਹਾਂ ਦੇ ਫਾਦਰ ਸਾਹਿਬ ਨਹੀਂ ਹੈ ਜਾਂ ਬ੍ਰਦਰ ਨਹੀਂ ਹੈ, ਉਹਨਾਂ ਗਿਆਰਾਂ ਕੁੜੀਆਂ ਨੂੰ ਅਸੀਂ ਸੰਧਾਰਾ ਦਵਾਂਗੇ। ਔਰ ਉਸੇ ਤਰ੍ਹਾਂ ਹੀ ਜਿਵੇਂ ਭਰਾ ਆਪਣੀ ਭੈਣ ਨੂੰ ਦਿੰਦਾ ਹੈ, ਉਵੇਂ ਹੀ ਰੀਤੀ ਰਿਵਾਜਾਂ ਨਾਲ ਅਸੀਂ ਗਿਆਰਾਂ ਕੁੜੀਆਂ ਨੂੰ ਸਨਮਾਨਿਤ ਕਰਨਾ ਹੈ। ਤਾਂ ਇਸ ਕਾਨਫਰੰਸ ਦਾ ਮੋਟਿਵ ਮੇਨ ਇਹ ਹੈ ਕਿ ਜੋ ਸਾਡੇ teej ਦੇ ਤਿਉਹਾਰ ਚੱਲ ਰਹੇ ਹਨ, ਉਹਨਾਂ ਨੂੰ ਅਸੀਂ ਉਵੇਂ ਹੀ ਰਾਜੀ ਖੁਸ਼ੀ ਨਾਲ, ਜਾਂ ਜਿਹੜੇ ਕਈ ਵਜ੍ਹਾ ਕਰਕੇ ਆਪਣੇ ਘਰਾਂ ਵਿੱਚ ਹੀ ਨਹੀਂ ਮਨਾ ਪਾ ਰਹੇ ਕੁੜੀਆਂ ਕਿਸੇ ਵੀ ਵਜ੍ਹਾ ਕਰਕੇ, ਤਾਂ ਉਹ ਲੜਕੀਆਂ ਲਈ ਖਾਸ ਕਰਕੇ ਇੱਕ ਸੱਦਾ ਹੈ ਕਿ ਉਹ ਜ਼ਰੂਰ ਸਾਡੇ ਨਾਲ ਸੈਲੀਬ੍ਰੇਟ ਕਰਨ, ਆਪਣੀ teej ਨੂੰ ਮਨਾਉਣ। ਸਾਡੇ teej ਮਨਾਉਣ ਦਾ ਮਤਲਬ ਹੀ ਇਹੀ ਹੈ ਕਿ ਅਸੀਂ ਜਦੋਂ ਸਾਡੀ ਪਾਰਵਤੀ ਜੀ ਨੇ ਸ਼ਿਵ ਜੀ ਨੂੰ ਪ੍ਰਾਪਤ ਕਰ ਲਿਆ ਸੀ, ਤਾਂ ਉਹਨਾਂ ਦੀ ਖੁਸ਼ੀ ਦੇ ਵਿੱਚ ਇੱਕ ਨੱਚ ਗਾਣ ਹੋਇਆ ਸੀ। ਉਸ ਨੱਚ ਗਾਣ ਦਾ ਹੀ ਮੋਟਿਵ ਸਾਡਾ teej ਦਾ ਹੁੰਦਾ ਹੈ। ਤਾਂ ਇਸ ਲਈ ਸਭ ਗਰਲਜ਼ ਨੂੰ, ਮਾਵਾਂ ਨੂੰ, ਭੈਣਾਂ ਨੂੰ, ਸਾਰੀਆਂ ਮੇਰੀਆਂ ਸਹੇਲੀਆਂ ਨੂੰ ਇਹ ਰਿਕੁਐਸਟ ਹੈ ਕਿ ਤਿੰਨ ਤਰੀਕ ਨੂੰ ਆਪਣਾ ਸਵੇਰ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਆਪਣਾ ਸਮਾਂ ਸਾਡੇ ਨਾਲ ਬਤੀਤ ਕਰੋ, ਤਾਂ ਕਿ ਜੋ ਸਨਮਾਨ, ਜੋ ਇੰਜੋਇਮੈਂਟ ਆਪਾਂ ਰਲ ਕੇ ਕਰ ਸਕਦੇ ਹਾਂ, ਉਹ ਇਕੱਲੇ ਨਹੀਂ ਕਰ ਸਕਦੇ। ਬਾਕੀ ਇਨਫੋਰਮੇਸ਼ਨ ਜਗ੍ਹਾ ਦੀ ਚੰਗੀ ਤਰ੍ਹਾਂ ਡਿਟੇਲ 'ਚ ਸਾਡੇ ਮੇਰੇ ਸਾਥੀ ਦੇਣਗੇ ਜੀ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਮਨਦੀਪ ਕੌਰ। ਇਹ ਜੋ ਅਹ, ਆਪਾਂ ਤੀਆਂ ਦਾ ਮੇਲਾ ਕਰਵਾ ਰਹੇ ਹਾਂ, ਇਹ ਆਪਾਂ ਬੀੜ ਤਲਾਬ ਬਸਤੀ ਨੰਬਰ ਇੱਕ ਨੀਅਰ ਚਿੜੀਆ ਘਰ ਵਿੱਚ ਕਰਵਾ ਰਹੇ ਹਾਂਗੇ। ਜਿਵੇਂ ਪੰਜਾਬੀ ਮੁਟਿਆਰਾਂ ਤੇ ਔਰਤਾਂ ਲਈ ਅੱਜ ਸਾਉਣ ਦੇ ਮਹੀਨੇ ਵਿੱਚ ਵਿਸ਼ੇਸ਼ ਤਿਉਹਾਰ ਇੱਕ ਖਾਸ ਮਹੱਤਤਾ ਰੱਖਦਾ ਹੈ। ਇਸੇ ਤਰ੍ਹਾਂ ਹੀ ਭਾਵੇਂ ਅੱਜ ਦੇ ਇਸ ਯੁੱਗ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਮਨਾਈਆਂ ਜਾਂਦੀਆਂ ਤੀਆਂ ਦਾ ਰੁਖ ਬਦਲ ਗਿਆ ਹੈ, ਪਰ ਅਸੀਂ ਪੁਰਾਣੀ ਰੀਤ ਨੂੰ ਹੀ ਬਰਕਰਾਰ ਰੱਖਦਿਆਂ ਹੋਇਆ ਤਿੰਨ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਤੋਂ ਦੇਰ ਸ਼ਾਮ ਤੱਕ ਇਹ ਤਿਉਹਾਰ ਆਪਾਂ ਮਨਾ ਰਹੇ ਹਾਂਗੇ। ਤੇ ਇਹਦੇ ਇਹ ਜਿਸ ਤਰ੍ਹਾਂ ਆਪਾਂ ਅੱਜ ਦੇ ਟਾਈਮ ਵਿੱਚ ਹੋਟਲਾਂ ਵਿੱਚ, ਪੈਲਸਾਂ ਵਿੱਚ ਮਨਾ ਰਹੇ ਇਹ ਤਿਉਹਾਰ, ਇਹ ਆਪਾਂ ਇਸ ਤਰ੍ਹਾਂ ਕੁਛ ਨਹੀਂ, ਆਪਾਂ ਗਰਾਊਂਡ ਵਿੱਚ ਖੁੱਲੇ ਮਾਹੌਲ ਵਿੱਚ ਮਨਾਇਆ ਜਾ ਰਿਹਾ ਇਹ ਤਿਉਹਾਰ। ਐਡਰੈਸ ਜੀ ਤਿੰਨ ਅਗਸਤ ਤਿੰਨ ਅਗਸਤ ਨੂੰ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਆਪਣਾ ਇਹ ਤਿਉਹਾਰ ਸ਼ੁਰੂ।
ਅੱਛਾ, ਇਹਦੇ ਵਿੱਚ ਕੋਈ ਪਾਸ, ਕੋਈ ਐਂਟਰੀ?
ਇਹਦੇ ਵਿੱਚ ਜੀ ਕਿਸੇ ਤਰ੍ਹਾਂ ਦੀ ਕੋਈ ਪਾਸ ਐਂਟਰੀ ਨਹੀਂ ਹੈਗੀ, ਕੋਈ ਜੋ ਬੱਚੇ ਪਾਰਟੀਸਪੇਟ ਕਰੇ ਉਹਨਾਂ ਦੀ ਕੋਈ ਫੀਸ ਨਹੀਂ ਹੈਗੀ, ਇਸ ਤਰ੍ਹਾਂ ਦਾ ਕੋਈ ਕੁਛ ਸਿਸਟਮ ਅਸੀਂ ਨਹੀਂ ਰੱਖਿਆ ਜੀ।
ਮੈਡਮ ਜੀ, ਜਿਵੇਂ ਵੈਸਟਰਨ ਦਾ ਜ਼ਿਆਦਾ ਕਲਚਰ ਹੈ ਜੀ, ਤੁਸੀਂ ਕੋਈ ਡਰੈਸ ਕੋਡ ਰੱਖਿਆ ਨਹੀਂ ਇਸ ਗਿੱਧੇ ਦਾ teej ਦੇ ਫੰਕਸ਼ਨ ਵਾਸਤੇ?
ਹਾਂਜੀ ਜੀ, ਡਰੈਸ ਕੋਡ ਇਹੀ ਹੈ ਕਿ ਜੇ ਪੰਜਾਬੀ ਪੰਜਾਬੀਅਤ ਨੂੰ ਦਿਖਾਉਂਦਾ ਹੋਇਆ ਇਹ ਤਿਉਹਾਰ ਹੈ ਤੇ ਇਹਦੇ ਵਿੱਚ ਸੂਟ ਹੀ ਪਾ ਕੇ ਆਉਣੇ ਨੇ। ਜੇ ਸਾਡੀ ਪੰਜਾਬੀ ਜਿਹੜੀ ਡਰੈਸਾਂ ਨੇ ਉਹ ਪਾ ਕੇ ਆ ਸਕਣ ਤਾਂ ਬਹੁਤ ਜ਼ਿਆਦਾ ਵਧੀਆ ਨੇ, ਅਦਰਵਾਈਜ਼ ਸੂਟਸ ਤਾਂ ਪੰਜਾਬੀ ਹੈ ਹੀ ਹੈ ਤੇ ਪੰਜਾਬੀ ਸੂਟ ਹੀ ਪਾ ਕੇ ਆਉਣੇ ਨੇ। ਇਹਦੇ ਵਿੱਚ ਜੀਨ ਟੌਪ ਇਹ ਜਿਹਾ ਕੁਝ ਵੀ ਅਲਾਉਡ ਨਹੀਂ ਹੈ। ਤੇ ਬੱਚੀਆਂ ਸਾਡੀਆਂ ਨੂੰ ਇਹ ਖਾਸ ਕਰਕੇ ਬੇਨਤੀ ਹੈ ਕਿ ਥੋੜਾ ਜਿਹਾ ਆਪਣਾ ਵੈਸਟਰਨ ਕਲਚਰ ਨੂੰ ਆਪਾਂ ਘਟਾਈਏ। ਵੈਸਟਰਨ ਕਲਚਰ ਆਪਾਂ ਅਪਣਾ ਰਹੇ ਹਾਂ, ਪਰ ਆਪਣੀ ਪੰਜਾਬੀਅਤ ਕਿਤੇ ਨਾ ਕਿਤੇ ਖਤਮ ਹੋਈ ਜਾਂਦੀ ਹੈ। ਤੇ ਇਸ ਤਿਉਹਾਰ ਦੇ ਵਿੱਚ ਵੀ ਇਹ ਮੁੱਖ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ ਤੀਆਂ ਦਾ, ਬਹੁਤ ਵਧੀਆ ਤਰ੍ਹਾਂ ਸਾਡੀਆਂ ਹੋਰ ਬਹੁਤ ਭੈਣਾਂ ਮਨਾ ਰਹੀਆਂ ਨੇ, ਬਹੁਤ ਹੋਟਲਸ ਦੇ ਵਿੱਚ ਜਾ ਰਹੇ ਹੈ, ਬਟ ਇਹਨੂੰ ਅਸੀਂ ਰਿਵਾਇਤੀ ਤੀਆਂ ਦਾ ਨਾਮ ਦਿੱਤਾ ਹੈ। ਰਿਵਾਇਤੀ ਤੀਆਂ ਉਹ ਹੁੰਦੀਆਂ ਜਿਹੜੀਆਂ ਖੁੱਲੇ ਦੇ ਵਿੱਚ ਹੁੰਦੀਆਂ ਨੇ, ਕੋਈ ਫੀਸ ਨਹੀਂ ਹੁੰਦੀ, ਕੋਈ ਮਰਜ਼ੀ ਆ ਜਾ ਸਕਦਾ, ਪਰ ਭੈਣਾਂ ਵਾਸਤੇ ਕੋਈ ਵੀ ਆ ਜਾ ਸਕਦੀਆਂ ਨੇ, ਕਿਸੇ ਵੀ ਤਰੀਕੇ ਨਾਲ ਆਪਦੀ ਪਰਫਾਰਮੈਂਸ ਦੇ ਸਕਦੀਆਂ ਨੇ, ਵੱਧ ਚੜ ਕੇ ਹਿੱਸਾ ਲੈਣਗੀਆਂ ਤੇ ਇਹ ਪੰਜਾਬੀਅਤ ਨੂੰ ਹੀ ਦਰਸਾਉਂਦਾ ਹੋਇਆ ਤੀਆਂ ਦਾ ਤਿਉਹਾਰ ਰਹੂਗਾ।
ਮੁੱਖ ਮਹਿਮਾਨ ਕੌਣ ਹੋਣਗੇ ਤੁਹਾਡੇ ਵਿਸ਼ੇਸ਼?
ਇਸ ਦੇ ਵਿੱਚ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ ਨੇ ਤੇ ਹਰਸਿਮਰਤ ਬਾਦਲ ਜੀ ਵੀ ਆ ਰਹੇ ਨੇ ਤੇ ਆਪਣੇ ਭੁੱਚੋ ਤੋਂ ਐਮਐਲਏ ਨੇ ਉਹ ਵੀ ਨੇ, ਤੇ Bathinda ਦੇ ਮੇਅਰ ਸਾਹਿਬ ਤੇ Bathinda ਦੇ ਐਮਐਲਏ ਜਗਰੂਪ ਗਿੱਲ ਜੀ ਵੀ ਆਉਣਗੇ।
ਤੁਸੀਂ ਇਹ ਪਹਿਲੀ ਵਾਰ ਉੱਥੇ ਕਰਾ ਰਹੇ ਬੀੜ ਤਲਾਬ?
ਜੀ, ਬੀੜ ਤਲਾਬ ਦੇ ਵਿੱਚ ਇਹ ਪਹਿਲਾਂ ਡਾਕਟਰ ਅਮਨਦੀਪ ਦੁਆਰਾ ਕਰਾਇਆ ਜਾਂਦਾ ਇਹ ਮੇਲਾ। ਸਾਡੀ ਸੁਸਾਇਟੀ ਕਿਉਂਕਿ ਰਜਿਸਟਰਡ ਹੀ ਹਲੇ ਹੋਈ ਹੈ ਤੇ ਸਾਡੀ ਸੁਸਾਇਟੀ ਦੇ ਸਹਿਯੋਗ ਨਾਲ ਇਹ ਫਸਟ ਟਾਈਮ ਹੋ ਰਿਹਾ। ਸਾਡੀ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਨਾਲ ਸਹਿਯੋਗ ਦੇ ਨਾਲ ਡਾਕਟਰ ਅਮਨਦੀਪ ਦੁਆਰਾ ਫਸਟ ਟਾਈਮ ਇਹ ਮੇਲਾ ਕਰਾਇਆ ਜਾ ਰਿਹਾ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ ਕੇ ਪਹੁੰਚੋ ਤੇ ਬਹੁਤ ਇੰਜੋਇਮੈਂਟ ਵਾਲਾ ਇਹਦਾ ਮਾਹੌਲ ਰਹੂਗਾ। ਜਿਹੜੀਆਂ ਸਟਾਲਸ ਵਗੈਰਾ ਹੋਣਗੀਆਂ, ਸਭ ਕੁਝ ਇੱਥੇ ਫ੍ਰੀ ਹੈ, ਕਿਸੇ ਤੋਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਲਿੱਤਾ ਜਾਊਗਾ, ਕਿਉਂਕਿ ਬਹੁਤ ਭੈਣਾਂ ਨੇ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਹਾਂ ਕਿ ਸਾਡੀ ਸੁਸਾਇਟੀ ਵੱਲੋਂ ਜੋ ਵੀ ਕੰਮ ਹੁੰਦਾ ਉਹ ਸਾਰਿਆਂ ਨੂੰ ਦੇਖ ਕੇ ਹੁੰਦਾ, ਇਕੱਲਾ ਇਹ ਨਹੀਂ ਹੁੰਦਾ ਵੀ ਲੋਕਾਂ ਨੇ ਪੈਸੇ ਕਿੱਥੇ ਦੇ ਤੇ ਜਿਹੜਾ ਨਹੀਂ ਭੈਣਾਂ ਦੇ ਸਕਦੀਆਂ ਉਹਨਾਂ ਦਾ ਕੀ ਹੱਕ ਨਹੀਂ ਇੰਜੋਇਮੈਂਟ ਦਾ। ਇਹ ਸਿਰਫ ਫ੍ਰੀ ਹੋਊਗਾ ਬਿਲਕੁਲ, ਕੁਛ ਵੀ ਕਿਸੇ ਵੀ ਚੀਜ਼ ਦੇ ਚਾਰजेस ਨਹੀਂ, ਨਾ ਪਾਰਟਿਸਪੇਟ ਦੇ ਚਾਰजेस ਹੈ ਔਰ ਨਾ ਹੀ ਕਿਸੇ ਹੋਰ ਚੀਜ਼ ਦੇ ਚਾਰजेस ਹੈ। ਜਿਹੜਾ ਮਰਜ਼ੀ ਆ ਸਕਦਾ, ਕਿਸੇ ਤਰੀਕੇ ਨਾਲ ਮਰਜ਼ੀ ਇੰਜੋਏ ਕਰ ਸਕਦੇ ਹੈ, ਬਿਲਕੁਲ ਓਪਨ ਹੈ ਜੀ।
ਜਿਹੜੇ ਪਰਮਜੀਤ ਮੈਡਮ ਨੇ, ਜਿਨ੍ਹਾਂ ਨੂੰ ਤੁਸੀਂ ਬੁਲਾ ਰਹੇ ਹੋ, ਇਹ ਇਹ ਖੁਦ ਆਪ ਜਾਣੀ ਕਿ ਤੀਆਂ ਦਾ ਫੰਕਸ਼ਨ ਕਰਾਉਂਦੇ ਆ, ਕਾਫੀ ਸਾਲਾਂ ਤੋਂ ਕਰਾਉਂਦੇ ਆ।
ਜੀ ਜੀ। ਜੀ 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 ਜੀ।
ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ?
ਜੀ, ਇਹਨਾਂ ਨਾਲ ਸਾਡੇ ਫੈਮਿਲੀ ਰਿਲੇਸ਼ਨ ਨੇ ਬਹੁਤ, ਇਹਨਾਂ ਨੇ ਸਾਨੂੰ ਗਾਈਡ ਕੀਤਾ। ਇਹ ਪਹਿਲਾਂ ਵੀ ਜਦੋਂ ਸਾਡਾ ਹੁੰਦਾ ਤੀਆਂ ਦਾ ਤਿਉਹਾਰ, ਉਦੋਂ ਵੀ ਇਹ ਸਾਡੇ ਨਾਲ ਹੁੰਦੇ ਨੇ ਤੇ ਹੁਣ ਵੀ ਜਦੋਂ ਹੋ ਰਿਹਾ ਤੇ ਸਾਡੇ ਨਾਲ ਨੇ। ਇਹਨਾਂ ਨੇ ਹੀ ਸਾਨੂੰ, ਇਹਨਾਂ ਦੀ ਗਾਈਡਲਾਈਨਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਹੀ ਇਹ ਸਾਡਾ ਤਿਉਹਾਰ ਮਨਾਇਆ ਜਾਊਗਾ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਇਹ ਰਿਵਾਇਤੀ ਤੀਆਂ ਨੇ। ਰਿਵਾਇਤੀ ਤੀਆਂ ਦੇਵਤਾ ਜੀ ਨੇ ਹੀ Bathinda ਦੇ ਵਿੱਚ ਸ਼ੁਰੂ ਕੀਤੀਆਂ ਸੀ। ਹੁਣ ਉਹ ਇੱਥੋਂ ਚੰਡੀਗੜ੍ਹ ਚਲੇ ਗਏ, ਬਟ ਉਹ ਜ਼ਰੂਰ ਇੱਥੇ ਆਉਣਗੇ, ਪਹੁੰਚਣਗੇ, ਉਹ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਾਡੀ ਜਿਹੜੀ ਸੁਸਾਇਟੀ ਹੈ ਜੀ, ਅਸੀਂ ਰਵਾਇਤੀ ਤੀਆਂ ਅਸੀਂ ਤਿੰਨ ਅਗਸਤ ਨੂੰ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਵੇਂ ਸਰ ਨੇ ਕਿਹਾ ਕਿ ਵੈਸਟਰਨ ਕਲਚਰ ਅੱਜ ਕੱਲ੍ਹ ਬੱਚੇ ਜ਼ਿਆਦਾ ਅਪਣਾ ਰਹੇ ਨੇ, ਤਾਂ ਸਾਨੂੰ ਇਹ ਚੀਜ਼ ਲੱਗਦਾ ਕਿ ਬੱਚੇ ਅੱਜ ਕੱਲ੍ਹ ਬਹੁਤ ਜ਼ਿਆਦਾ ਵੀ ਭੁੱਲ ਰਹੇ ਨੇ ਆਪਣੇ ਪੰਜਾਬੀ ਕਲਚਰ ਨੂੰ। ਸਾਡਾ ਪਹਿਲਾ ਮੋਟਿਵ ਤਾਂ ਇਹ ਹੈ ਕਿ ਬੱਚਿਆਂ ਨੂੰ ਇਸ ਚੀਜ਼ ਦੇ ਬਾਰੇ ਜਾਗਰੂਕਤਾ ਦਿੱਤੀ ਜਾਵੇ ਕਿ ਜਿਹੜੀਆਂ ਖੁੱਲੀਆਂ ਤੀਆਂ ਹੁੰਦੀਆਂ ਨੇ, ਉਹ ਪਿੱਪਲ ਦੇ ਥੱਲੇ ਪੀਂਘਾਂ ਦੇ ਉੱਤੇ ਲੱਗਦੀਆਂ ਹੁੰਦੀਆਂ ਸੀ, ਜਾਂ ਫਿਰ ਆਪਣਾ ਜਿਹੜਾ ਮਾਡਰਨ ਪਹਿਰਾਵਾ ਛੱਡ ਕੇ ਉਹਨਾਂ ਨੇ ਪੰਜਾਬੀ ਸੂਟ ਪਾਣੇ ਬਿਲਕੁਲ ਬੰਦ ਕਰ ਦਿੱਤੀ ਹੈ। ਚਰਖਾ ਪੂਣੀਆਂ ਕੀ ਹੁੰਦਾ, ਕਿਸੇ ਨੂੰ ਕੁਝ ਵੀ ਨਹੀਂ ਪਤਾ। ਸਾਡਾ ਇਹ ਮਕਸਦ ਇਹ ਹੈ ਤਿੰਨ ਅਗਸਤ ਨੂੰ ਕਰਵਾਉਣ ਦਾ, ਜਿਹੜਾ ਵੀ ਅਸੀਂ ਸੈਲੀਬ੍ਰੇਟ ਕਰਵਾਉਣ ਜਾ ਰਹੇ ਹਾਂ, ਕਿ ਇੱਕ ਤਾਂ ਪੰਜਾਬੀ ਕਲਚਰ ਦੇ ਨਾਲ ਜੁੜ ਕੇ ਰਹਿਣ, ਠੀਕ ਹੈ, ਤੇ ਇੱਕ ਸੈਕਿੰਡ ਮੋਟਿਵ ਸਾਡਾ ਇਹ ਹੈ ਕਿ ਜਿਹੜੀਆਂ ਵੀ ਉੱਥੇ ਭੈਣਾਂ ਆਉਣਗੀਆਂ, ਜਿਹੜੀਆਂ ਤੀਆਂ ਨਹੀਂ ਸੈਲੀਬ੍ਰੇਟ ਕਰ ਸਕਦੀਆਂ, ਹੋ ਸਕਦਾ ਹੈ ਕਿਸੇ ਰੀਜ਼ਨ ਕਰਕੇ ਉਹਨਾਂ ਦੇ ਬੱਚੇ ਵੀ ਐਜੂਕੇਸ਼ਨ ਨਾ ਲੈ ਸਕਦੇ ਹੋਣ, ਬਟ ਅਸੀਂ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਅਗਰ ਕੋਈ ਵੀ ਬੱਚਾ ਜਿਹੜਾ ਕਿ ਇੰਨਾ ਕੈਪੇਬਲ ਨਹੀਂ ਹੈ ਵੀ ਆਪਣੀ ਐਜੂਕੇਸ਼ਨ ਪੜ੍ਹਨਾ ਚਾਹੁੰਦਾ ਬਟ ਉਹ ਕਰ ਨਹੀਂ ਪਾ ਰਿਹਾ, ਅਸੀਂ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਵਾਂਗੇ, ਫ੍ਰੀ ਸਟੇਸ਼ਨਰੀ ਸਾਡੇ ਵੱਲੋਂ ਪ੍ਰੋਵਾਈਡ ਕਰਵਾਈ ਜਾਏਗੀ ਤੇ ਇਸ ਤੋਂ ਇਲਾਵਾ ਅਸੀਂ ਫ੍ਰੀ ਉਹਨਾਂ ਨੂੰ ਸਟੱਡੀ ਵੀ ਕਰਵਾਵਾਂਗੇ ਤੇ ਜਿਹੜੀਆਂ ਵੀ ਨੀਡੀ ਲੜਕੀਆਂ ਹੈਗੀਆਂ, ਉਹਨਾਂ ਦੀ ਹੈਲਪ ਵੀ ਕਰਾਂਗੇ ਇਸ ਦੇ ਨਾਲ ਨਾਲ। ਤੇ ਮੈਨੂੰ ਇਹੀ ਲੱਗਦਾ ਵੀ ਸਾਰੀਆਂ ਜਿੰਨੀਆਂ ਵੀ ਭੈਣਾਂ ਨੇ, ਠੀਕ ਹੈ, ਉਹ ਆਪਣੇ ਕੰਮਕਾਰ ਦੇ ਵਿੱਚੋਂ ਬਾਹਰ ਨਿਕਲ ਕੇ ਤੀਆਂ ਦਾ ਫੈਸਟੀਵਲ ਹਰ ਇੱਕ ਨੂੰ ਅਧਿਕਾਰ ਹੈ ਸੈਲੀਬ੍ਰੇਟ ਕਰਨ ਦਾ, ਤਾਂ ਉਹ ਤਿੰਨ ਅਗਸਤ ਨੂੰ ਆ ਕੇ ਸਾਡੇ ਨਾਲ ਜ਼ਰੂਰ ਜ਼ਰੂਰ ਸੈਲੀਬ੍ਰੇਟ ਕਰਨ। ਇਹਦੇ ਕੋਈ ਚਾਰਜਿਸ ਨਹੀਂ ਹੈ, ਵਿਦਆਊਟ ਐਨੀ ਕੋਈ ਚਾਰਜਿਸ, ਠੀਕ ਹੈ। ਅਸੀਂ ਐਂਟਰੀ ਪਾਸ ਕੁਝ ਵੀ ਨਹੀਂ ਰੱਖਿਆ ਹੋਇਆ, ਹਰ ਕੋਈ ਆ ਸਕਦਾ, ਹਰ ਕੋਈ ਜਾ ਜਾ ਸਕਦਾ।
ਮੈਡਮ, ਕਈ ਵਾਰੀ ਦੇਖਿਆ ਤੀਆਂ ਦੇ ਫੰਕਸ਼ਨ ਜਿਵੇਂ ਜਿਹੜੇ ਸੈਲੀਬ੍ਰੇਟ ਸੈਲੀਬ੍ਰੇਟ ਕਰਾਉਂਦੇ ਜਾਂ ਮੇਲਾ ਤੀਆਂ ਦਾ ਕਰਾਉਂਦੇ, ਉਹ ਖੁਦ ਹੀ ਵੈਸਟਰਨ ਚ ਹੁੰਦੇ। ਮੈਂ ਉਹ ਬੱਚਿਆਂ ਨੂੰ ਕੀ ਸਿੱਖਿਆ ਦੇਣਗੇ ਮੈਮ?
ਜੀ ਸਰ, ਅਗਰ ਦੇਖੋ ਆਪਾਂ ਆਪਣੇ ਆਪਾਂ ਨੂੰ ਆਪਣੀ ਵਿਰਾਸਤ ਦਾ
ਨਹੀਂ, ਜਿਵੇਂ ਵੀਆਈਪੀ ਤੁਸੀਂ ਉਹ ਬੁਲਾਉਂਦੇ ਹੋ ਜਿਵੇਂ, ਉਹ ਉਹਨਾਂ 'ਚ ਹੀ ਜਿਹੜੀ ਮੈਨੇਜਮੈਂਟ ਆ, ਉਹਦੇ 'ਚ ਹੀ ਉਲਝੀ ਰਹਿੰਦੀ ਹੈਗੀ ਆ।
ਜੀ ਜੀ।
ਤੇ ਉਹ ਫਿਰ ਚੰਗੀ ਤਰ੍ਹਾਂ ਗਾਈਡ ਨਹੀਂ ਕਰ ਸਕਦੇ ਨਾ ਬੱਚਿਆਂ ਨੂੰ।
ਸਰ, ਸਭ ਤੋਂ
ਸਾਡੀ ਸਾਡੀ ਜਿਹੜੀ ਟੀਮ ਹੈ ਜੀ, ਇਹ ਅਸੀਂ ਵੱਖਰੀ ਵੱਖਰੀ ਟੀਮ ਤਿਆਰ ਕੀਤੀ ਹੋਈ ਹੈ ਜੀ। ਇਹਦੇ 'ਚ ਸਾਡੇ ਕੋਲ ਅਸੀਂ ਤਿੰਨ ਬੰਦੇ ਆਪਣੇ ਜਿਹੜੇ ਹੈ ਉਹ ਆਪਣੇ ਸਟੇਜ ਕੰਡਕਟ ਨੂੰ ਰੱਖੇ ਹੋਏ ਆ। ਅਸੀਂ ਆਪਣੀ ਪੂਰੀ ਪੰਦਰਾਂ ਲੇਡੀਜ਼ ਦੀ ਸਾਡੀ ਟੀਮ ਹੈ ਪੂਰੀ, ਜਿਹੜੀ ਕਿ ਡੈਡੀਕੇਟਡ ਹੋ ਕੇ ਕੰਮ ਕਰ ਰਹੀ ਹੈ। ਤਿੰਨ ਸਾਡੇ ਜਿਹੜੇ ਟੀਮਸ ਹੋਣਗੇ, ਤਿੰਨ ਤਿੰਨ ਨੂੰ ਅਸੀਂ ਪੰਜ ਵਿਭਾਗਾਂ 'ਚ ਵੰਡ ਦਿੱਤਾ ਹੈ। ਜਿਹੜੇ ਪਾਸੇ ਚੀਫ ਗੈਸਟ ਜਾਣਗੇ, ਉਧਰਲੇ ਪਾਸੇ ਉਹ ਤਿੰਨ ਟੀਮ ਹੀ ਚੈੱਕ ਕਰੇਗੀ ਉਹਨਾਂ ਨੂੰ, ਉਹਨਾਂ ਨਾਲ ਹੀ ਰਹੇਗੀ। ਬਾਕੀ ਤਿੰਨ ਜਿਹੜੀ ਆ ਆਡੀਅੰਸ ਦਰਵਾਜ਼ੇ ਦੇ ਉੱਤੇ ਖੜੀ ਹੋ ਕੇ ਬਿਲਕੁਲ ਹੱਥ ਜੋੜ ਕੇ welcome ਕੀਤਾ ਜਾਏਗਾ ਸਭ ਦਾ। ਸਟੇਜ ਵਾਲੇ ਅਲੱਗ ਹੋਣਗੇ ਜੀ, ਉਹ ਦੂਸਰੇ ਡਿਪਾਰਟਮੈਂਟ ਨਾਲ, ਤੀਸਰੇ ਡਿਪਾਰਟਮੈਂਟ ਦਾ ਕੋਈ ਨਹੀਂ ਹੋਏਗਾ।
ਉੱਥੇ ਸਕੂਲ ਵੱਲੋਂ ਹੈ ਜੀ, ਆਪਣੇ ਜਿਵੇਂ ਇੰਡੀਅਨ ਨੈਸ਼ਨਲ ਪਬਲਿਕ ਸਕੂਲ ਵੱਲੋਂ ਹੈਗਾ ਹੈ?
ਮੈਡਮ, ਜਿਵੇਂ ਮੈਡਮ ਨੇ ਕਿਹਾ ਕਿ
ਹਾਂਜੀ, ਸਾਡੀ ਆਸ ਵੈਲਫੇਅਰ ਸੁਸਾਇਟੀ ਹੈ, ਜਿਹੜਾ ਕਿ ਅਸੀਂ ਰਲ ਕੇ ਸਾਰੇ ਕਰ ਰਹੇ ਹਾਂ। ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ ਕਿ ਸਾਡੀ ਆਸ ਵੈਲਫੇਅਰ ਸੁਸਾਇਟੀ ਜਿਹੜੀ ਕਿ ਇਸ ਪ੍ਰੋਗਰਾਮ ਨੂੰ ਬਣਾ ਰਹੀ ਹੈ, ਇਸ ਦੇ ਵਿੱਚ ਅਸੀਂ ਸਾਰੀ ਡੈਡੀਕੇਟਡ ਹੋ ਕੇ ਲੇਡੀਜ਼ ਕੰਮ ਕਰ ਰਹੇ ਹਾਂ ਜੀ। ਸਕੂਲ ਦੇ ਬੱਚਿਆਂ ਦਾ ਸਾਡਾ ਪਾਰਟਿਸਿਪੇਸ਼ਨ ਹੋਏਗਾ ਜੀ।
ਜਿਵੇਂ ਮੈਡਮ ਨੇ ਕਿਹਾ ਪਿੱਪਲ ਬੋਰਡ ਥੱਲੇ ਪਹਿਲਾਂ ਬਣਾਉਂਦੇ ਸੀਗੇ, ਅੱਜ ਕੱਲ੍ਹ ਪਿੱਪਲ ਬੋਰਡ ਲਾਉਣੇ ਬੰਦ ਕਰਤੇ, ਬਲਕਿ ਵੱਡੇ ਆਉਂਦੇ ਆ। ਆਉਣ ਵਾਲੇ ਟਾਈਮ 'ਚ ਫਿਰ ਆਪਾਂ ਨੂੰ ਹੋਟਲਾਂ 'ਚ ਬਣਾਉਣੇ ਪੈ ਕਰਨਗੇ, ਉਹ ਵੀ ਮੈਸੇਜ ਦੇ ਦਿਓ।
ਨਹੀਂ ਜੀ, ਇਹਦੇ ਵਿੱਚ ਇਹ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਉਹ ਬੜਾ ਐਫਰਟ ਕਰ ਰਹੀ ਹੈ। ਹੁਣੇ ਸਾਨੂੰ ਪੰਦਰਾਂ ਦਿਨ ਪਹਿਲਾਂ ਹੀ ਸਾਨੂੰ ਮੈਸੇਜ ਆਇਆ ਕਿ ਹਰ ਸਕੂਲ ਘੱਟੋ ਘੱਟ ਸੱਤਰ ਪੌਦੇ ਲਗਾਏ, ਤੇ ਜਿਹਦੇ ਵਿੱਚ ਸਾਡੇ ਸਕੂਲਾਂ ਦੀ ਮੁਹਿੰਮ ਜਾਰੀ ਹੈ ਜੀ। ਪੋਰਟਲ ਤੇ ਬਕਾਇਦਾ ਚੱਲ ਰਹੇ ਹੈ, ਸਿਰਫ ਇਹ ਦਿਖਾਵੇ ਲਈ ਨਹੀਂ ਹੈ, ਬਕਾਇਦਾ ਅਸੀਂ ਪੋਰਟਲ ਦੇ ਉੱਤੇ ਚੜਾ ਰਹੇ ਹਾਂ। ਹਰ ਪ੍ਰਾਈਵੇਟ ਸਕੂਲ, ਹਰ ਸਰਕਾਰੀ ਸਕੂਲ, ਨਰਸਰੀ ਤੋਂ ਜਾ ਕੇ ਅਸੀਂ ਪੌਦੇ ਲੈ ਕੇ ਆ ਰਹੇ ਹਾਂ ਤੇ ਲਗਾ ਰਹੇ ਹਾਂ।
ਮੈਡਮ, ਮੇਰਾ ਮੇਰਾ ਸਵਾਲ ਮੈਡਮ, ਸਵਾਲ ਮੇਰਾ ਵਿੱਚ ਹੀ ਰਹਿ ਗਿਆ।
ਅਸੀਂ ਇਹ ਕੰਮ ਖਤਮ ਨਹੀਂ ਹੋਣ ਦੇਣਾ ਜੀ।
ਮੇਰਾ ਕਹਿਣ ਦਾ ਸੀ, ਜਿਵੇਂ ਚੀਫ ਗੈਸਟ ਆਉਂਦੇ, ਉਹ ਖੁਦ ਵੈਸਟਰਨ ਡਰੈਸ ਹੁੰਦੇ ਨੇ।
ਹਾਂਜੀ, ਹਾਂਜੀ। ਨਹੀਂ ਜੀ, ਸਾਡੇ ਵਾਲੇ ਜਿਹੜੀ ਸਾਡੇ ਆਪਣੇ ਵੱਲੋਂ ਦੇਖੋ ਕੋਸ਼ਿਸ਼ ਇਹੀ ਹੈ ਕਿ ਅਸੀਂ ਸਭ ਨੂੰ ਪੰਜਾਬੀ ਦਾ ਪਹਿਰਾਵਾ ਕਿਹਾ ਕਿ ਪੰਜਾਬੀ ਦੇ ਪਹਿਰੇ ਜਾਣੇ, ਸਾਡੇ ਗੈਸਟ ਵੀ ਸਾਰੇ ਪੰਜਾਬੀ ਦੇ ਵਿੱਚ ਹੀ ਆ ਰਹੇ ਹੈ।
ਠੀਕ।
ਬਾਕੀ ਸਰ ਦੇਖੋ, ਅਗਰ ਅਧਿਆਪਕ ਨੂੰ ਖੁਦ ਵੀ ਨੌਲੇਜ ਨਹੀਂ ਹੋਊਗੀ।
ਉੱਥੇ ਪੀਂਘ ਦਾ arrangement ਕਿਤੇ ਜਿਵੇਂ ਮੈਡਮ ਨੇ ਕਿਹਾ ਪੀਂਘ ਉੱਤੇ arrangement।
ਹਾਂਜੀ, ਬਕਾਇਦਾ ਪੀਂਘ ਦਾ ਇੰਤਜ਼ਾਮ ਬਕਾਇਦਾ ਹੋ ਚੁੱਕਿਆ ਹੈ, ਪੀਂਘਾਂ ਵੀ ਲਗਾਈਆਂ ਜੀ। ਜਿਵੇਂ ਪੁਰਾਣੇ ਜ਼ਮਾਨੇ 'ਚ ਪ- ਪੀਂਘਾਂ ਹੁੰਦੀਆਂ ਸੀ, ਅਸੀਂ ਤਾਂ ਇਹ ਵੀ ਸੋਚਿਆ ਕਿ ਪੀਂਘ ਦੇ ਉੱਤੇ ਫਲਾਵਰਸ ਨੂੰ ਵੀ ਡੈਕੋਰੇਸ਼ਨ ਕਰੀਏ ਤਾਂ ਕਿ ਥੋੜਾ ਜਿਹਾ ਇੱਕ ਅਹਿਸਾਸ ਹੋਵੇ ਵੀ ਵਾਕਈ ਰਾਇਲ ਚੀਜ਼ ਦੇ ਵਿੱਚ ਜਾ ਰਹੇ ਹਾਂ।
ਹੁਣ ਇੱਕ ਗੱਲ ਹੋਰ ਹੈ ਵੀ ਜਿਹੜਾ ਤੀਆਂ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ, ਉਹ ਅਸੀਂ ਖੁੱਲੇ ਵਿੱਚ ਮਨਾ ਰਹੇ ਹਾਂ। ਪਹਿਲੇ ਹੀ ਦੱਸਿਆ ਗਿਆ ਤੁਹਾਨੂੰ ਵੀ ਖੁੱਲੇ 'ਚ ਮਨਾ ਰਹੇ, ਉੱਥੇ ਪੇੜ ਆਲਰੇਡੀ ਹੋਣਗੇ ਚਿੜੀਆ ਘਰ 'ਚ। ਇਸ ਕਰਕੇ ਜਿੰਨੇ ਵੀ ਮੈਂਬਰ ਆ, ਵੀ ਜਿਹੜੇ ਵੀ ਬੱਚੇ ਆਉਣਗੇ।
ਪੂਰਾ ਐਡਰੈਸ ਕਿੱਥੇ ਤੁਸੀਂ ਕਰਵਾ ਰਹੇ ਹੋ? ਤੁਸੀਂ ਸਾਰਿਆਂ ਨੇ
ਪੂਰਾ ਪ੍ਰੋਪਰ ਦੱਸੋ।
ਹਾਂਜੀ, ਆਪਣਾ ਜਿਹੜਾ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਆ, ਬੀੜ ਤਲਾਬ ਗਲੀ ਨੰਬਰ ਇੱਕ 'ਚ ਮਨਾ ਰਹੇ ਆ, ਚਿੜੀਆ ਘਰ ਦੇ ਵਿੱਚ।
ਬਸਤੀ
ਬਸਤੀ ਬਸਤੀ ਨੰਬਰ ਹਾਂਜੀ।
ਚਿੜੀਆ ਘਰ। ਬਸਤੀ ਬਣਾ ਰਹੇ ਨੇ ਚਿੜੀਆ ਘਰ ਫਿਰ ਤੁਸੀਂ
ਬਸਤੀ ਨੰਬਰ ਇੱਕ ਜੀ ਜੀ ਗਰਾਊਂਡ ਹੈਗਾ ਉੱਥੇ, ਖੁੱਲਾ ਗਰਾਊਂਡ ਹੈਗਾ ਉੱਥੇ, ਚਿੜੀਆ ਘਰ ਦੇ ਅੰਦਰ ਨਹੀਂ ਹੈਗਾ, ਬਾਹਰ ਇੱਕ ਖੁੱਲ੍ਹਾ
ਬਾਹਰ ਚਿੜੀਆ ਘਰ ਹੈ।
ਨੀਅਰ ਚਿੜੀਆ ਘਰ
ਆਪੋਜ਼ਿਟ
ਵਿੱਚ ਮਨਾਇਆ ਜਾ ਰਿਹਾ।
ਬੀੜ ਤਲਾਬ ਗਲੀ ਨੰਬਰ Bathinda, ਗਿਆਰਾਂ ਵਜੇ ਤੋਂ
ਨਜ਼ਦੀਕ ਚਿੜੀਆ ਘਰ ਦੇ।
ਨਹੀਂ ਨਹੀਂ, ਪਹਿਲਾਂ ਬੋਲਿਆ ਸੀ ਉਹਨਾਂ ਨੇ, ਨੀਅਰ ਚਿੜੀਆ ਘਰ ਬੋਲਿਆ ਸੀ।
ਹਾਂਜੀ।
ਹਾਂਜੀ, ਬੋਲਿਆ ਸੀ।
ਕੋਈ ਗੱਲ ਨਹੀਂ, ਦੁਬਾਰਾ ਇੱਕ ਵਾਰ ਐਡਰੈਸ
ਐਡਰੈਸ ਹੈਗਾ ਗਾ ਬੀੜ ਤਲਾਬ ਬਸਤੀ ਨੰਬਰ ਇੱਕ ਹੈ ਜੀ, ਨੀਅਰ ਨੀਅਰ ਚਿੜੀਆ ਘਰ ਹੈ ਜੀ। ਓਪਨਲੀ ਗਰਾਊਂਡ ਹੈ ਜੋ ਓਪਨਲੀ ਸਾਰੇ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ।